Punjab chemist association ਨੇ ਅੱਜ ਤੋਂ ਪੂਰੇ ਪੰਜਾਬ ਦੇ ਵਿੱਚ ਹੜਤਾਲ ਕਰਨ ਦਾ ਐਲਾਨ ਕੀਤਾ ਹੈ। ਪੂਰੇ ਪੰਜਾਬ ਦੇ ਤੇਤੀ ਹਜ਼ਾਰ chemist ਆਪਣੀਆਂ ਦੁਕਾਨਾਂ ਅੱਜ ਬੰਦ ਰੱਖਣਗੇ ਤੇ ਹਰ chemist ਵੱਲੋਂ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਪ੍ਰਦਰਸ਼ਨ ਵੀ ਕੀਤਾ ਜਾਏਗਾ। ਐਸੋਸੀਏਸ਼ਨ ਦੇ ਮੁੱਖ ਸਕੱਤਰ ਸੁਰਿੰਦਰ ਦੁੱਗਲ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਫੈਸਲੇ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਪੁਲਿਸ ਵੱਲੋਂ ਕੈਮਿਸਟਾਂ ਨੂੰ ਲਗਾਤਾਰ ਤੰਗ ਕੀਤਾ ਜਾਂਦਾ ਹੈ। ਪੰਜਾਬ ਪੁਲਿਸ ਵੱਲੋਂ ਕੈਮਿਸਟਾਂ ਨੂੰ ਡਰਾਇਆ ਧਮਕਾਇਆ ਵੀ ਜਾਂਦਾ ਹੈ, ਜਿਸ ਦੇ ਚਲਦਿਆਂ ਪੰਜਾਬ ਭਰ ਦੇ ਵਿੱਚ chemist ਆਪਣੀਆਂ ਦੁਕਾਨਾਂ ਅੱਜ ਬੰਦ ਰੱਖਣਗੇ। ਤੇ ਇਸ ਬਾਰੇ ਜ਼ਿਆਦਾ ਜਾਣਕਾਰੀ ਦੇਣ ਲਈ ਸਾਡੀ ਸੰਵਾਦਦਾਤਾ ਮੋਹਾਲੀ ਤੋਂ ਜੁੜ ਗਈ ਹੈ ਸਾਡੇ ਨਾਲ ਜਸਮੀਤ ਕੌਰ। ਜਸਮੀਤ, ਇਹਨਾਂ ਕੈਮਿਸਟਾਂ ਦੀਆਂ ਮੁੱਖ ਮੰਗਾਂ ਕੀ ਕੁਛ ਨੇ, ਕਿਸ ਦੇ ਚਲਦਿਆਂ ਇਹਨਾਂ ਨੇ ਅੱਜ ਹੜਤਾਲ ਦਾ ਆਹਵਾਨ ਕੀਤਾ ਹੈ?
ਸ਼ਗੁਫਤਾ, ਇਹਨਾਂ ਦੀ ਜੋ ਮੁੱਖ ਮੰਗ ਹੈ ਉਹ ਸਿਰਫ ਇੱਕ ਹੀ ਮੁੱਖ ਮੰਗ ਹੈਗੀ ਆ, ਉਹ ਇਹ ਹੈ ਕਿ ਜੋ ਡਰੱਗਸ ਦੀ ਜਿਹੜੀ ਹੈ ਨਾਜਾਇਜ਼ ਵਿਕਰੀ ਨੂੰ ਰੋਕਣ ਦੇ ਲਈ ਪੁਲਿਸ ਜੋ ਅਚਾਨਕ ਰੇਡ ਕਰਦੀ ਹੈ ਇਹਨਾਂ ਦੁਕਾਨਾਂ ਦੇ ਉੱਪਰ, ਉਹਨਾਂ ਨੂੰ ਰੋਕ ਦਿੱਤਾ ਜਾਣਾ ਚਾਹੀਦਾ। ਇਹਨਾਂ chemist ਦੁਕਾਨ ਵਾਲਿਆਂ ਦਾ ਇਹ ਮੰਨਣਾ ਹੈ ਕਿ ਇਹ ਇਹਨਾਂ ਦੇ ਨਾਲ ਨਾਇਨਸਾਫੀ ਹੈ, ਸਰਾਸਰ ਉਹਨਾਂ ਲਈ ਬੇਇੱਜ਼ਤੀ ਹੈ, ਕਿਉਂਕਿ ਜੋ ਲੋਕ ਸਹੀ ਤਰੀਕੇ ਦੇ ਨਾਲ ਕੰਮ ਕਰ ਰਹੇ ਨੇ ਉਹਨਾਂ ਦੀ ਦੁਕਾਨਾਂ ਤੇ ਚੈਕਿੰਗ ਕਰਨਾ ਬਿਲਕੁਲ ਗਲਤ ਹੈ ਤੇ ਪੁਲਿਸ ਵੱਲੋਂ ਰੋਕਿਆ ਜਾਣਾ ਚਾਹੀਦਾ। ਤੇ ਇਸੇ ਦੇ ਗੁੱਸੇ ਦੇ ਵਿੱਚ ਆ ਕੇ ਸਾਰੇ ਜਿਹੜੇ chemist ਵਾਲੇ ਅੱਜ ਹੜਤਾਲ ਕਰ ਰਹੇ ਨੇ ਤਾਂ ਕਿ ਪੁਲਿਸ ਨੂੰ ਇਹ ਦੱਸ ਸਕਣ ਕਿ ਉਹਨਾਂ ਦਾ ਕੰਮ ਵੀ ਓਨਾ ਹੀ ਜ਼ਰੂਰੀ ਹੈ ਜਿੰਨੇ ਬਾਕੀ ਹੋਰ ਕੰਮ ਨੇ। ਪਰ ਸ਼ਗੁਫਤਾ, ਇੱਕ ਗੱਲ ਮੈਂ ਇੱਥੇ ਇਹ ਕਹਿਣਾ ਚਾਹਾਂਗੀ ਕਿ ਪੁਲਿਸ ਨੂੰ ਤਾਂ ਸ਼ਾਇਦ ਇਸ ਇੱਕ ਦਿਨ ਦੀ ਹੜਤਾਲ ਤੋਂ ਕੋਈ ਪਤਾ ਚੱਲੇ ਜਾਂ ਕੋਈ ਇਹਨਾਂ ਦੀ ਜੋ ਮੰਗਾਂ ਨੇ ਉਹ ਪਤਾ ਚੱਲਣ ਜਾਂ ਨਾ ਚੱਲਣ, ਲੇਕਿਨ ਲੋਕਾਂ ਨੂੰ ਇਸ ਦਾ ਖਾਮਿਆਜ਼ਾ ਜ਼ਰੂਰ ਭੁਗਤਣਾ ਪਏਗਾ, ਕਿਉਂਕਿ ਇੱਕ ਛੋਟੇ ਤੋਂ ਛੋਟੀ ਗੋਲੀ ਲੈਣ ਤੋਂ ਇਲਾਵਾ ਇੱਕ ਵੱਡੀ ਤੋਂ ਵੱਡੀ ਬਿਮਾਰੀ ਦੀ ਦਵਾਈ ਲਈ ਲੋਕਾਂ ਨੂੰ ਤਰਸਣਾ ਪਏਗਾ ਤੇ ਕਿਤੋਂ ਵੀ ਦਵਾਈ ਜਿਹੜੀ ਹੈ ਮਿਲਣੀ ਮੁਸ਼ਕਲ ਹੋਵੇਗੀ ਪੂਰੇ ਪੰਜਾਬ ਭਰ ਦੇ ਵਿੱਚ। ਤੇ ਪਰ ਇਹ ਜਿਹੜੀ ਹੜਤਾਲ ਇਹਨਾਂ ਨੇ ਕੀਤੀ ਹੈ, ਇਸ ਦਾ ਇੱਕ ਹੀ ਜਿਹੜਾ ਮੁੱਖ ਮੰਗ ਹੈ ਉਹ ਇਹਨਾਂ ਨੇ ਸਾਹਮਣੇ ਰੱਖੀ ਹੋਈ ਹੈ, ਜਿਸ ਦੇ ਖਿਲਾਫ ਇਹ ਅੱਜ ਵਿਰੋਧ ਕਰ ਰਹੇ ਨੇ।